ਅੱਜ ਅਸੀਂ ਬਣਾਵਾਂਗੇ ਗਰਮੀਆਂ ਦੀ ਸਪੈਸ਼ਲ ਡਰਿੰਕ ਜੀਰਾ ਸੋਡਾ ਜਾਂ ਲਾਹੌਰੀ ਜੀਰਾ, ਜੋ ਤੁਸੀਂ ਬਾਜ਼ਾਰ ਵਿੱਚ ਬੋਟਲਸ ਪੀਂਦੇ ਹੋ, ਉਸ ਨੂੰ ਅਸੀਂ ਘਰ ਵਿੱਚ ਹੀ ਕੈਮੀਕਲੀ ਫ੍ਰੀ, ਬਹੁਤ ਹੀ ਹੈਲਦੀ ਸਟਾਈਲ ਨਾਲ, ਬਹੁਤ ਹੀ ਸਿੰਪਲ ਮਸਾਲਿਆਂ ਤੋਂ, ਘਰ ਦੇ ਜੋ ਮਸਾਲੇ ਨੇ ਉਹਨਾਂ ਦੇ ਨਾਲ ਹੀ ਅਸੀਂ ਘਰ ਵਿੱਚ ਬਣਾਵਾਂਗੇ। ਬਹੁਤ ਹੀ ਹੈਲਦੀ ਹੈ ਤੇ ਬਾਜ਼ਾਰ ਨਾਲੋਂ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਔਰ ਅਸੀਂ ਮਸਾਲੇ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਮਸਾਲੇ ਦੇ ਨਾਲ ਜੋ ਸਾਡਾ ਜੀਰਾ ਸੋਡਾ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਸ ਨੂੰ ਸ਼ਿਕੰਜਵੀ ਵਿੱਚ ਵੀ ਯੂਜ਼ ਕਰ ਸਕਦੇ। ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ Harsimran Jaura ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਬਾਜ਼ਾਰ ਵਿੱਚ ਤੁਸੀਂ ਬਹੁਤ ਵਾਰ ਲਾਹੌਰੀ ਜੀਰਾ ਜਾਂ ਜੀਰਾ ਸੋਡਾ ਦੀ ਕੋਈ ਵੀ ਬੋਟਲ ਪੀਤੀ ਹੋਏਗੀ, ਜੋ ਕਿ ਇੱਕ ਫਲੇਵਰਡ ਹੁੰਦੀ ਹੈ। ਅਸਲੀ ਜੋ ਜੀਰਾ ਹੈ ਉਹ ਪਾ ਕੇ ਨਹੀਂ ਬਣਾਇਆ ਹੁੰਦਾ, ਬਸ ਕੈਮੀਕਲੀ ਫਲੇਵਰਡ ਉਹਦੇ ਵਿੱਚ ਦਿੱਤਾ ਹੁੰਦਾ ਹੈ ਜੀਰਾ ਸੋਡੇ ਦਾ। ਪਰ ਅਸੀਂ ਇਸ ਨੂੰ ਘਰ ਵਿੱਚ ਹੀ ਬਹੁਤ ਹੀ ਹੈਲਦੀ ਸਟਾਈਲ ਨਾਲ, ਜਿਸ ਤਰ੍ਹਾਂ ਕਿ ਪਹਿਲੇ ਜ਼ਮਾਨੇ ਵਿੱਚ ਜੀਰਾ ਸੋਡਾ ਘਰ ਵਿੱਚ ਬਣਾਇਆ ਜਾਂਦਾ ਸੀ, ਉਸੇ ਤਰ੍ਹਾਂ ਬਿਲਕੁਲ ਓਰੀਜਨਲ ਸਟਾਈਲ ਨਾਲ ਹੈਲਦੀ ਜੀਰਾ ਸੋਡਾ ਬਣਾਵਾਂਗੇ। ਉਹਦੇ ਲਈ ਅਸੀਂ ਪਹਿਲੇ ਇੱਕ ਸਪੈਸ਼ਲ ਮਸਾਲਾ ਬਣਾਵਾਂਗੇ ਜੀਰਾ ਸੋਡਾ ਬਣਾਉਣ ਦੇ ਲਈ। ਤੇ ਉਹਦੇ ਲਈ ਮੈਂ ਇੱਕ ਪੈਨ ਹੈ ਉਹਨੂੰ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਤੇ ਜਦੋਂ ਪੈਨ ਥੋੜ੍ਹਾ ਜਿਹਾ ਗਰਮ ਹੋ ਜਾਏਗਾ, ਉਹਦੇ ਵਿੱਚ ਅਸੀਂ ਦੋ ਚਮਚ ਭਰ ਕੇ ਜੋ ਜੀਰਾ ਹੈ ਸਾਬੁਤ ਵਾਲਾ, ਉਹ ਅਸੀਂ ਪਾ ਦੇਣਾ ਹੈ। ਤੇ ਜੀਰੇ ਨੂੰ ਅਸੀਂ ਹਲਕੀ ਆਂਚ ਦੇ ਉੱਤੇ, ਜੋ ਇਸਦੀ ਗੈਸ ਦੀ ਆਂਚ ਹੈ ਉਹਨੂੰ ਬਿਲਕੁਲ ਤੁਸੀਂ ਸਲੋ ਕਰ ਦੇਣਾ ਹੈ। ਮੈਂ ਇੰਡਕਸ਼ਨ 'ਤੇ ਬਣਾ ਰਹੀ ਹਾਂ ਤੇ ਮੈਂ ਉਹਦੀ ਵੀ ਹੀਟ ਨੂੰ ਘੱਟ ਕਰ ਦਿੱਤਾ ਹੈ। ਤੇ ਅਸੀਂ ਇਸ ਨੂੰ ਹੁਣ ਜੋ ਪਹਿਲੇ ਗਰਮ ਹੋ ਗਿਆ ਪੈਨ, ਉਸ ਤੋਂ ਬਾਅਦ ਇਹਨੂੰ ਬਿਲਕੁਲ ਲੋ 'ਤੇ ਕਰਕੇ ਜੀਰੇ ਨੂੰ ਅਸੀਂ ਮੱਠਾ ਮੱਠਾ ਭੁੰਨ ਲੈਣਾ ਹੈ। ਇੱਕਦਮ ਅਗਰ ਤੇਜ਼ ਆਂਚ 'ਤੇ ਅਸੀਂ ਕਰਾਂਗੇ ਤਾਂ ਇੱਕਦਮ ਜਲ ਜਾਏਗਾ ਜੀਰਾ, ਤੇ ਇਸ ਨੂੰ ਅਸੀਂ ਹਲਕੇ ਹਲਕੇ ਬਰਾਊਨ ਹੋਣ ਦੇਣਾ ਹੈ। ਅਸੀਂ ਇਸ ਨੂੰ ਪੂਰਾ ਬਰਾਊਨ ਕਰ ਲੈਣਾ ਹੈ, ਤਾਂ ਹੀ ਜੀਰੇ ਸੋਡੇ ਵਾਲਾ ਅਸਲੀ ਫਲੇਵਰ ਆਏਗਾ। ਤੇ ਅਸੀਂ ਜੋ ਸਾਡਾ ਜੀਰਾ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਅੱਛੇ ਕਲਰ 'ਚ ਸਾਡਾ ਜੀਰਾ ਹੈ ਬਰਾਊਨ ਹੋ ਗਿਆ ਹੈ। ਤੇ ਹੁਣ ਅਸੀਂ ਜੋ ਇਹਦੀ ਗੈਸ ਦੀ ਫਲੇਮ ਹੈ ਤੇ ਜਾਂ ਜੋ ਮੈਂ ਇੰਡਕਸ਼ਨ ਹੈ ਉਹਦੀ ਹੀਟ ਨੂੰ ਬਿਲਕੁਲ ਆਫ ਕਰ ਦਿੱਤਾ ਹੈ। ਤੇ ਜੋ ਪੈਨ ਹੈ ਹਾਲੇ ਥੋੜ੍ਹਾ ਗਰਮ ਹੈ, ਉਹਦੇ ਵਿੱਚ ਜੋ ਜੀਰਾ ਥੋੜ੍ਹਾ ਜਿਹਾ ਹੋਰ ਅੱਛੀ ਤਰ੍ਹਾਂ ਰੋਸਟ ਹੋ ਜਾਏਗਾ। ਔਰ ਇਹਦੇ ਵਿੱਚ ਅੱਧਾ ਚਮਚ ਭਰ ਕੇ ਮੈਂ ਜੋ ਸੌਂਫ ਹੈ ਉਹ ਪਾ ਦਿੱਤੀ। ਉਹ ਗਰਮ ਹੀਟ ਦੇ ਵਿੱਚ ਉਹਨੇ ਵਿੱਚ ਹੀ ਥੋੜ੍ਹਾ ਜਿਹਾ ਉਹ ਰੋਸਟ ਹੋ ਜਾਏਗਾ। ਤੇ ਇੱਕ ਵੱਡਾ ਚਮਚ ਭਰ ਕੇ ਜੋ ਕਾਲੀ ਵਾਲੀ ਮਿਰਚ ਹੈ ਸਾਬੁਤ ਵਾਲੀ, ਉਹ ਅਸੀਂ ਪਾਵਾਂਗੇ। ਤੇ ਸੌਂਫ ਪਾਉਣ ਨਾਲ ਜੋ ਸੌਂਫ ਹੈ ਉਹਦੀ ਬਹੁਤ ਠੰਡਕ ਹੁੰਦੀ ਹੈ ਤੇ ਜੀਰਾ ਸੋਡੇ ਦੇ ਵਿੱਚ ਬਹੁਤ ਅੱਛਾ ਟੇਸਟ ਵੀ ਆਏਗਾ ਔਰ ਨਾਲ ਸੌਂਫ ਠੰਡਕ ਵੀ ਦੇਵੇਗਾ ਸਰੀਰ ਨੂੰ। ਤੇ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਬੰਦ ਆਂਚ ਦੇ ਉੱਤੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਹਿਲਾ ਲੈਣਾ ਹੈ। ਤੇ ਸਾਡਾ ਜੋ ਸੌਂਫ ਤੇ ਕਾਲੀ ਮਿਰਚ ਹੈ ਉਹ ਵੀ ਪੈਨ ਗਰਮ ਦੇ ਵਿੱਚ ਹੀ ਥੋੜ੍ਹੀ ਜਿਹੀ ਹਲਕੀ ਜਿਹੀ ਰੋਸਟ ਹੋ ਗਈ ਹੈ। ਜੀਰਾ ਅਸੀਂ ਪਹਿਲੇ ਹੀ ਬਰਾਊਨ ਕਰ ਲਿਆ ਸੀ। ਅਸੀਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ ਤਾਂ ਜੋ ਥੋੜ੍ਹਾ ਜਿਹਾ ਮਸਾਲੇ ਠੰਡੇ ਹੋ ਜਾਣ, ਗਰਮ ਨੂੰ ਅਸੀਂ ਨਹੀਂ ਗ੍ਰਾਈਂਡ ਕਰਾਂਗੇ। ਤੇ ਜਦੋਂ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ ਸਾਰੇ ਮਸਾਲੇ, ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈ। ਬਿਲਕੁਲ ਫਾਈਨ ਪਾਊਡਰ ਬਣਾ ਲੈਣਾ ਹੈ, ਬਹੁਤ ਫਾਈਨ ਪਾਊਡਰ ਹੋਣਾ ਚਾਹੀਦਾ ਹੈ।
ਤੇ ਅਸੀਂ ਇਸ ਨੂੰ ਗ੍ਰਾਈਂਡ ਕਰ ਲਿਆ ਤੇ ਸਾਡਾ ਜੋ ਜੀਰਾ, ਸੌਂਫ ਤੇ ਕਾਲੀ ਮਿਰਚ ਹੈ, ਅਸੀਂ ਉਹਦਾ ਇੱਕ ਫਾਈਨ ਪਾਊਡਰ ਬਣਾ ਕੇ ਰੈਡੀ ਕਰ ਲਿਆ। ਹੁਣ ਜੋ ਸਾਡਾ ਪੀਸਿਆ ਹੋਇਆ ਪਾਊਡਰ ਹੈ, ਅਸੀਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਵੱਡਾ ਚਮਚ ਭਰ ਕੇ ਕਾਲਾ ਨਮਕ ਹੈ, ਉਹ ਅਸੀਂ ਪਾਵਾਂਗੇ। ਅੱਧਾ ਚਮਚ ਅਸੀਂ ਇਹਦੇ 'ਚ ਜੋ ਵਾਈਟ ਵਾਲਾ ਨੋਰਮਲ ਨਮਕ ਹੈ, ਉਹ ਪਾਵਾਂਗੇ ਔਰ ਅੱਧਾ ਚਮਚ ਅਸੀਂ ਇਹਦੇ ਵਿੱਚ ਚਾਟ ਮਸਾਲਾ ਪਾਵਾਂਗੇ। ਤੇ ਦੁਬਾਰਾ ਤੋਂ ਮਿਕਸੀ ਦੇ ਉੱਤੇ ਅਸੀਂ ਇਹਨੂੰ ਚਲਾ ਲਵਾਂਗੇ ਤਾਂ ਜੋ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਚੰਗੀ ਤਰ੍ਹਾਂ ਹੋਰ ਗ੍ਰਾਈਂਡ ਹੋ ਜਾਣ, ਪ੍ਰੋਪਰਲੀ ਫਾਈਨ ਪਾਊਡਰ ਬਣ ਜਾਏ। ਤੇ ਤੁਸੀਂ ਦੇਖ ਸਕਦੇ ਹੋ, ਬਾਕੀ ਮਸਾਲੇ ਪਾ ਕੇ ਵੀ ਅਸੀਂ ਇਹਨੂੰ ਦੁਬਾਰਾ ਤੋਂ ਫਿਰ ਫਾਈਨ ਪਾਊਡਰ ਬਣਾ ਲਿਆ। ਤੁਸੀਂ ਚਾਹੋ ਤਾਂ ਇਹਨੂੰ ਛਾਣ ਵੀ ਸਕਦੇ ਹੋ ਛੰਨਣੀ ਵਿੱਚ ਪਾ ਕੇ, ਪਰ ਬਹੁਤ ਅੱਛੀ ਤਰ੍ਹਾਂ ਫਾਈਨ ਹੋ ਗਿਆ। ਮੈਂ ਬਿਲਕੁਲ ਛਾਣਿਆ, ਬਿਲਕੁਲ ਫਾਈਨ ਵੀ ਨਹੀਂ ਕਰ ਰਹੀ ਹਾਂ, ਪਰ ਅਸੀਂ ਜੋ ਮਿਕਸੀ ਵਿੱਚ ਕੀਤਾ ਉਹ ਫਾਈਨ ਹੋ ਗਿਆ। ਅਸੀਂ ਇਸ ਨੂੰ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਵਾਂਗੇ, ਜਦੋਂ ਯੂਜ਼ ਹੋਏਗੀ ਅਸੀਂ ਯੂਜ਼ ਕਰ ਲਵਾਂਗੇ। ਤੇ ਮੈਂ ਇੱਕ ਗਲਾਸ ਦੇ ਵਿੱਚ ਥੋੜ੍ਹਾ ਜਿਹਾ ਜੋ ਸਾਡਾ ਜੀਰਾ ਸੋਡਾ ਉਹ ਬਣਾਵਾਂਗੇ ਤੇ ਮੈਂ ਕੱਚ ਦਾ ਗਲਾਸ ਲਿਆ ਹੈ ਤੇ ਅਸੀਂ ਉਹਦੇ ਵਿੱਚ ਥੋੜ੍ਹੇ ਜਿਹੇ ਆਈਸ ਕਿਊਬ ਸਭ ਤੋਂ ਪਹਿਲੇ ਪਾ ਲਵਾਂਗੇ। ਅਸੀਂ ਇੱਕ ਗਲਾਸ ਹੀ ਬਣਾ ਰਹੇ ਹਾਂ, ਤੁਸੀਂ ਆਪਣੇ ਅਕੋਰਡਿੰਗ ਵੱਧ ਵੀ ਬਣਾ ਸਕਦੇ ਹੋ। ਤੇ ਅਸੀਂ ਇੱਕ ਨਿੰਬੂ ਲਿਆ ਹੈ, ਇੱਕ ਗਲਾਸ ਵਿੱਚ ਮੈਂ ਇੱਕ ਨਿੰਬੂ ਹੈ ਉਹ ਅਸੀਂ ਕੱਟ ਕੇ ਇਹਦੇ ਵਿੱਚ ਉਹਦਾ ਜੋ ਜੂਸ ਹੈ ਨਿੰਬੂ ਦਾ ਪਾ ਦੇਣਾ ਹੈ। ਅਗਰ ਤੁਸੀਂ ਵੱਧ ਕੁਆਂਟਿਟੀ 'ਚ ਬਣਾਉਣਾ ਚਾਹੁੰਦੇ ਹੋ ਜੱਗ ਜਾਂ ਕਿਸੇ ਵੱਡੇ ਬਰਤਨ ਦੇ ਵਿੱਚ, ਤੇ ਤੁਸੀਂ ਵੱਧ ਨਿੰਬੂ ਵੀ ਪਾ ਸਕਦੇ ਹੋ। ਤੇ ਅਸੀਂ ਇਹਦੇ ਵਿੱਚ ਆਈਸ ਕਿਊਬ ਪਾ ਕੇ ਮੈਂ ਇੱਕ ਗਲਾਸ ਦੇ ਵਿੱਚ ਹੀ ਬਣਾ ਕੇ ਸਰਵ ਕਰ ਰਹੀ ਹਾਂ। ਥੋੜ੍ਹੀ ਕੁਆਂਟਿਟੀ ਵਿੱਚ ਬਣਾ ਰਹੀ ਹਾਂ, ਤੁਸੀਂ ਵੱਧ ਕੁਆਂਟਿਟੀ ਵਿੱਚ ਵੀ ਬਣਾ ਸਕਦੇ ਹੋ। ਤੇ ਮੈਂ ਇਹਦੇ ਵਿੱਚ ਜੋ ਮਿਸ਼ਰੀ ਹੈ, ਧਾਗੇ ਵਾਲੀ ਹੁੰਦੀ ਹੈ, ਉਹਨੂੰ ਮੈਂ ਪੀਸ ਕੇ ਇਸੇ ਤਰ੍ਹਾਂ ਹੀ ਘਰ ਯੂਜ਼ ਕਰਦੀ ਹਾਂ, ਪਾਊਡਰ ਬਣਾ ਕੇ ਰੱਖਿਆ। ਤੁਸੀਂ ਚਾਹੋ ਤਾਂ ਜੋ ਚੀਨੀ ਹੁੰਦੀ ਹੈ ਉਹਨੂੰ ਵੀ ਪਾਊਡਰ ਬਣਾ ਕੇ ਯੂਜ਼ ਕਰ ਸਕਦੇ ਹੋ। ਤੇ ਮੈਂ ਮਿਸ਼ਰੀ ਨੂੰ ਯੂਜ਼ ਕਰਦੀ ਹਾਂ, ਧਾਗੇ ਵਾਲੀ ਮਿਸ਼ਰੀ, ਉਹਦਾ ਪਾਊਡਰ ਮੈਂ ਬਣਾ ਕੇ ਇਸੇ ਤਰ੍ਹਾਂ ਹੀ ਰੱਖਿਆ ਹੁੰਦਾ ਹੈ। ਤੇ ਅਸੀਂ ਇਹਦੇ ਵਿੱਚ ਇੱਕ ਚਮਚ ਭਰ ਕੇ ਜੋ ਖੰਡ ਜਾਂ ਮਿਸ਼ਰੀ ਦਾ ਪਾਊਡਰ ਅਸੀਂ ਪਾ ਦੇਵਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ ਤਾਂ ਜੋ ਸਾਡੀ ਚੀਨੀ ਹੈ ਉਹ ਚੰਗੀ ਤਰ੍ਹਾਂ ਖੁਰ ਜਾਏ, ਜੋ ਅਸੀਂ ਨਿੰਬੂ ਪਾਇਆ ਹੈ ਉਹਦੇ ਨਾਲ ਅੱਛੀ ਤਰ੍ਹਾਂ ਡਿਜ਼ੋਲਵ ਹੋ ਜਾਏ। ਤੇ ਅਸੀਂ ਇਸ ਨੂੰ ਪਹਿਲੇ ਹੀ ਥੋੜ੍ਹਾ ਪਾਊਡਰ ਕਰ ਲਿਆ ਸੀ ਤਾਂ ਜੋ ਈਜ਼ੀ ਹੋ ਜਾਏ। ਤੁਸੀਂ ਮਿੱਠੇ ਨੂੰ ਇਹਦੇ ਵਿੱਚ ਅਵੋਇਡ ਵੀ ਕਰ ਸਕਦੇ ਹੋ, ਬਿਨਾਂ ਚੀਨੀ ਜਾਂ ਮਿਸ਼ਰੀ ਤੋਂ ਬਿਨਾਂ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ, ਸ਼ੂਗਰ ਫਰੀ ਵੀ ਬਣਾ ਸਕਦੇ ਹੋ, ਫਿਰ ਵੀ ਬਹੁਤ ਅੱਛਾ ਲੱਗਦਾ ਹੈ। ਹੁਣ ਅਸੀਂ ਇਹਦੇ 'ਚ ਜੋ ਮਸਾਲਾ ਬਣਾ ਕੇ ਰੱਖਿਆ ਸੀ, ਇੱਕ ਵੱਡਾ ਚਮਚ ਭਰ ਕੇ ਸਾਡਾ ਜੋ ਮਸਾਲਾ ਹੈ ਅਸੀਂ ਇਹਦੇ ਵਿੱਚ ਐਡ ਕਰਾਂਗੇ। ਇੱਕ ਗਲਾਸ ਦੇ ਲਈ ਮੈਂ ਇੱਕ ਚਮਚ ਭਰ ਕੇ ਜੋ ਜੀਰੇ ਸੋਡੇ ਵਾਲਾ ਮਸਾਲਾ ਹੈ ਉਹ ਅਸੀਂ ਇਹਦੇ ਵਿੱਚ ਪਾਵਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਮਸਾਲਾ ਪਾ ਸਕਦੇ ਹੋ ਤੇ ਅਗਰ ਵੱਧ ਕੁਆਂਟਿਟੀ 'ਚ ਪਾ ਰਹੇ ਹੋ ਤਾਂ ਮਸਾਲਾ ਥੋੜ੍ਹਾ ਜਿਹਾ ਹੋਰ ਵੱਧ ਵੀ ਪਾ ਸਕਦੇ ਹੋ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਜੋ ਸਾਡਾ ਮਸਾਲਾ ਹੈ ਔਰ ਚੀਨੀ ਹੈ। ਤੇ ਉਸ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਪੁਦੀਨੇ ਦੀ ਤਾਜ਼ਾ ਪੱਤੀਆਂ ਲਈਆਂ ਨੇ ਤੇ ਉਹਨਾਂ ਨੂੰ ਵੀ ਅਸੀਂ ਹੱਥ ਨਾਲ ਹੀ ਅਸੀਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਸ਼ ਕਰਕੇ ਤੋੜ ਕੇ ਇਹਦੇ ਵਿੱਚ ਪਾ ਦੇਵਾਂਗੇ। ਇਸ ਨਾਲ ਜੋ ਜੀਰੇ ਸੋਡੇ ਦਾ ਫਲੇਵਰ ਹੈ ਬਹੁਤ ਹੀ ਅੱਛਾ, ਬਿਲਕੁਲ ਫਰੈਸ਼ ਆਉਂਦਾ ਹੈ। ਤੇ ਇੱਕ ਨਿੰਬੂ ਦਾ ਸਲਾਈਸ ਅਸੀਂ ਉਹ ਇਹਦੇ ਵਿੱਚ ਪਾ ਦੇਵਾਂਗੇ। ਪੁਦੀਨੇ ਦੀਆਂ ਪੱਤੀਆਂ ਤੇ ਨਿੰਬੂ ਦੀ ਸਲਾਈਸ ਨੂੰ ਹਲਕਾ ਜਿਹਾ ਚਮਚ ਨਾਲ ਪ੍ਰੈਸ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਪਲੇਨ ਵਾਲਾ ਸੋਡਾ ਹੁੰਦਾ ਹੈ, ਮੈਂ ਬਿਲਕੁਲ ਖਾਰਾ ਵਾਲਾ ਜੋ ਸੋਡਾ ਹੈ, ਅਸੀਂ ਇਸ ਨੂੰ ਠੰਡਾ ਕਰ ਲਿਆ, ਉਹ ਅਸੀਂ ਹੁਣ ਇਹਦੇ ਵਿੱਚ ਐਡ ਕਰਾਂਗੇ। ਅਸੀਂ ਸਾਰੇ ਮਸਾਲੇ ਤੇ ਨਿੰਬੂ ਇਹਦੇ ਵਿੱਚ ਐਡ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਬਿਲਕੁਲ ਪਲੇਨ ਵਾਲਾ ਸੋਡਾ ਇਹਦੇ ਵਿੱਚ ਐਡ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੋਡਾ ਇੱਕ ਵਾਰੀ 'ਚ ਨਹੀਂ, ਥੋੜ੍ਹਾ ਜਿਹਾ ਬਾਹਰ ਆਉਂਦਾ ਤੇ ਅਸੀਂ ਥੋੜ੍ਹਾ ਜਿਹਾ ਦੁਬਾਰਾ ਤੋਂ ਫੇਰ ਪਾ ਲਵਾਂਗੇ ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਦੇਵਾਂਗੇ। ਤੇ ਸਾਡੀ ਗਰਮੀਆਂ ਦੀ ਸੁਗਾਤ ਰਿਫਰੈਸ਼ਿੰਗ ਘਰ ਵਿੱਚ ਹੀ ਬਣਿਆ ਹੋਇਆ ਹੈਲਦੀ ਜੀਰਾ ਸੋਡਾ ਦੀ ਰੈਸਪੀ ਰੈਡੀ ਹੋ ਗਈ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ, ਬਹੁਤ ਹੀ ਹੈਲਦੀ ਜੀਰਾ ਸੋਡਾ ਬਣ ਕੇ ਤਿਆਰ ਹੁੰਦਾ ਹੈ ਤੇ ਤੁਸੀਂ ਇਸ ਦੇ ਪਾਊਡਰ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਮੇਰੀ ਹੋਰ ਰੈਸਪੀਜ਼ ਅਗਰ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਮੇਰੀ ਹੋਰ ਰੈਸਪੀਜ਼ ਬਾਰੇ ਵੀ ਤੁਸੀਂ ਜ਼ਰੂਰ ਦੱਸਣਾ ਮੈਨੂੰ। ਤੇ ਲਾਈਕ ਦਾ ਜੋ ਬਟਨ ਹੈ ਉਹਨੂੰ ਵੀ ਪ੍ਰੈਸ ਕਰ ਲੈਣਾ ਤੇ ਮੈਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹਿਣਾ। ਤੇ ਸਾਡਾ ਜੋ ਇਹ ਜੀਰਾ ਸੋਡਾ ਬਣਾ ਲਿਆ ਹੈ, ਹੁਣ ਅਸੀਂ ਇੱਕ ਸ਼ੂਗਰ ਫ੍ਰੀ ਵੀ ਜੀਰਾ ਸੋਡਾ ਬਣਾਵਾਂਗੇ ਤੇ ਉਹਦੇ ਲਈ ਅਸੀਂ ਇਸ ਨੂੰ ਬੋਟਲ ਵਿੱਚ ਬਣਾਵਾਂਗੇ ਬਿਲਕੁਲ ਸ਼ੂਗਰ ਫ੍ਰੀ। ਤੇ ਇੱਕ ਕੱਚ ਦੀ ਮੈਂ ਬੋਟਲ ਲਈ ਹੈ, ਘਰ ਵਿੱਚ ਕੋਈ ਵੀ ਪਈ ਬੋਟਲ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਐਡ ਕਰ ਦਿੱਤਾ ਹੈ। ਥੋੜ੍ਹੇ ਜਿਹੇ ਬਿਲਕੁਲ ਛੋਟੇ ਛੋਟੇ ਕੱਟੇ ਹੋਏ ਅਸੀਂ ਜੋ ਨਿੰਬੂ ਦੇ ਸਲਾਈਸਿਸ ਨੇ ਉਹ ਇਹਦੇ ਵਿੱਚ ਪਾ ਦਿੱਤੇ ਨੇ ਤੇ ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਪੁਦੀਨਾ ਕ੍ਰਸ਼ ਕਰਕੇ ਉਹ ਵੀ ਇਹਦੇ ਵਿੱਚ ਪਾ ਦਿੱਤਾ ਹੈ। ਤੇ ਉਸ ਤੋਂ ਬਾਅਦ ਜੋ ਅਸੀਂ ਆਪਣਾ ਮਸਾਲਾ ਬਣਾ ਕੇ ਰੱਖਿਆ ਸੀ ਉਹ ਵੀ ਬਹੁਤ ਥੋੜ੍ਹੀ ਕੁਆਂਟਿਟੀ ਦੇ ਵਿੱਚ ਅਸੀਂ ਅੱਧਾ ਚਮਚ ਭਰ ਕੇ ਅਸੀਂ ਬੋਟਲ ਦੇ ਵਿੱਚ ਹੀ ਐਡ ਕਰ ਦੇਵਾਂਗੇ। ਅਸੀਂ ਬੋਟਲ ਦੇ ਵਿੱਚ ਹੀ ਬਣਾ ਰਹੇ ਹਾਂ ਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਮਿਕਸ ਕਰ ਲਵਾਂਗੇ। ਇਸੇ ਤਰ੍ਹਾਂ ਨਿੰਬੂ ਦੇ ਨਾਲ ਮਸਾਲਾ ਮਿਕਸ ਹੋ ਜਾਏਗਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਆਈਸ ਕਿਊਬ ਹੈ ਉਹਨਾਂ ਨੂੰ ਕ੍ਰਸ਼ ਕਰਕੇ ਵੀ ਪਾ ਸਕਦੇ ਹੋ ਅਗਰ ਬੋਟਲ 'ਚ ਪਾ ਰਹੇ ਹੋ, ਜਾਂ ਛੋਟੇ ਆਈਸ ਕਿਊਬਸ ਨੇ ਉਹਨਾਂ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਮੈਂ ਬੋਟਲਸ ਵਿੱਚ ਇਸੇ ਤਰ੍ਹਾਂ ਕ੍ਰਸ਼ ਕਰਕੇ ਆਈਸ ਕਿਊਬਸ ਪਾ ਲਏ ਨੇ। ਤੇ ਉਸ ਤੋਂ ਬਾਅਦ ਅਸੀਂ ਇਹ 'ਚ ਜੋ ਪਲੇਨ ਵਾਲਾ ਸੋਡਾ ਹੈ, ਖਾਰਾ ਸੋਡਾ, ਉਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਉੱਪਰ ਟੌਪ ਤੱਕ ਅਸੀਂ ਇਸ ਨੂੰ ਫਿਲ ਕਰ ਲਵਾਂਗੇ। ਤੇ ਬੋਟਲ ਵਿੱਚ ਵੀ ਅਸੀਂ ਜੋ ਸਾਡਾ ਹੈਲਦੀ ਵਾਲਾ ਜੀਰਾ ਸੋਡਾ ਹੈ ਉਹਨੂੰ ਬੋਟਲਸ ਦੇ ਵਿੱਚ ਵੀ ਸਰਵ ਕਰਕੇ ਬੱਚਿਆਂ ਨੂੰ ਦੇ ਸਕਦੇ ਹਾਂ। ਬਹੁਤ ਅੱਛੀ ਹੈਲਦੀ ਰਿਫਰੈਸ਼ਿੰਗ ਡਰਿੰਕ ਹੈ। ਤੇ ਅਸੀਂ ਇਸ ਨੂੰ ਥੋੜ੍ਹੀ ਜਿਹੀ ਸਟ੍ਰੋ ਨਾਲ ਮਿਕਸ ਕਰ ਲਵਾਂਗੇ ਤੇ ਦੁਬਾਰਾ ਤੋਂ ਅਸੀਂ ਥੋੜ੍ਹਾ ਜਿਹਾ ਸੋਡਾ ਹੋਰ ਐਡ ਕਰਾਂਗੇ। ਤੇ ਸਾਡਾ ਸਪੈਸ਼ਲ ਵਾਲਾ ਸੋਡਾ ਅਸੀਂ ਬੋਟਲਸ ਵਿੱਚ ਵੀ ਬਣਾ ਕੇ ਰੈਡੀ ਕਰ ਲਿਆ ਹੈ ਤੇ ਬਿਲਕੁਲ ਸ਼ੂਗਰ ਫ੍ਰੀ ਹੈ। ਅਸੀਂ ਇਹਦੇ ਵਿੱਚ ਬਿਲਕੁਲ ਵੀ ਚੀਨੀ ਐਡ ਨਹੀਂ ਕੀਤੀ ਹੈ। ਅਗਰ ਤੁਸੀਂ ਕਰਨਾ ਚਾਹੁੰਦੇ ਹੋ ਸ਼ਹਿਦ ਜਾਂ ਚੀਨੀ ਜਾਂ ਮਿਸ਼ਰੀ ਜਾਂ ਗੁੜ ਉਹ ਐਡ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਤੁਸੀਂ ਬਿਲਕੁਲ ਸ਼ੂਗਰ ਵੀ ਫ੍ਰੀ ਬਣਾ ਸਕਦੇ ਹੋ, ਉਹ ਵੀ ਟੇਸਟੀ ਲੱਗਦਾ। ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ।